ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕੀ ਹਰਿਆਣੇ ਦੇ ਤੇ ਗਿਆਰਾਂ ਰਾਜਸਥਾਨ ਦੇ ਨੇ ਪੰਜਾਬੀਓ। ਅਸੀਂ ਕੀ ਇੱਥੇ ਠੂਠੇ ਫੜ ਕੇ ਠਣ ਠਣ ਗੋਪਾਲ ਕਰੀਏ? ਸਾਡੇ ਪੰਜਾਬੀ ਨੌਜਵਾਨ ਕਿੱਧਰ ਨੂੰ ਜਾਣ? ਕੀ ਇਹ ਰੇਹਾਂ ਸਪਰੇਹਾਂ ਪੀ ਕੇ ਮਰਨ ਜਾਂ ਅਸੀਂ ਵਿਦੇਸ਼ਾਂ ਦੀ ਧਰਤੀ ਵੱਲ ਨੂੰ ਭੱਜੀਏ ਆਈਲੈਟਸ ਕਰਕੇ? ਸਾਡਾ ਪੰਜਾਬ, ਸਾਡੀ ਰੰਗਲੀ ਧਰਤੀ, ਇੱਥੇ ਸਾਡਾ ਅਧਿਕਾਰ ਹੀ ਨਹੀਂ ਰਿਹਾ। ਸਾਡੀਆਂ ਸਰਕਾਰੀਆਂ ਨੌਕਰੀਆਂ ਤੇ ਕਾਬਜ ਕੋਈ ਹੋਰ ਰਾਜਾਂ ਵਾਲੇ ਹੋ ਰਹੇ ਨੇ। ਗੱਲ ਇਹ ਨਹੀਂ ਹੈ ਵੀ ਕਿਉਂ ਹੋ ਰਹੇ ਨੇ ਜਾਂ ਮੇਰਾ ਦੂਜੇ ਰਾਜਾਂ ਨਾਲ ਵਿਰੋਧ ਹੈ, ਨਹੀਂ ਯਾਰ, ਉਹ ਸਾਨੂੰ ਨੌਕਰੀਆਂ ਦਿੰਦੇ ਨੇ, ਸਾਡੇ ਵਾਲੇ ਤਾਂ ਭੁੱਖੇ ਮਰੀ ਜਾਂਦੇ ਨੇ, ਦਿਹਾੜੀਆਂ ਕਰੀ ਜਾਂਦੇ ਨੇ, ਸਪਰੇਹਾਂ ਪੀ ਜਾਂਦੇ ਨੇ, ਵਿਹਲੇ ਨਸ਼ਿਆਂ ਤੇ ਲੱਗੀ ਜਾਂਦੇ ਨੇ। ਯਾਰ, ਤੁਸੀਂ ਸਾਡੀਆਂ ਨੌਕਰੀਆਂ ਚੱਕ ਕੇ ਹੋਰਾਂ ਨੂੰ ਦੇਈ ਜਾਂਦੇ ਹੋ। ਆ ਮੈਂ ਉਹਦੇ ਵਿੱਚੋਂ ਤੁਹਾਨੂੰ ਮੈਂ ਥੋੜ੍ਹੇ ਜਿਹੇ ਸੁਣਾਉਣਾ। ਪਹਿਲੀ ਪਹਿਲੀ ਨਿਯੁਕਤੀ ਪੱਤਰ ਮਿਊਸ਼ ਪੁੱਤਰ ਮਨੋਜ ਕੁਮਾਰ, ਵਾਰਡ ਨੰਬਰ ਇੱਕੀ, ਮੰਡੀ ਡੱਬਵਾਲੀ, ਜ਼ਿਲ੍ਹਾ ਸਿਰਸਾ, ਹਰਿਆਣਾ। ਆ ਤੁਸੀਂ ਦੇਖ ਰਹੇ ਹੋ ਸਕਰੀਨ ਤੇ। ਫਿਰ ਉਮੇਸ਼ ਸ਼ਰਮਾ ਪੁੱਤਰ ਅਸ਼ੋਕ ਸ਼ਰਮਾ, ਕੁਰੂਕਸ਼ੇਤਰ, ਹਰਿਆਣਾ। ਦਿਵਾਂਸ਼ੂ ਮਦਾਨ ਪਵਨ ਪੁੱਤਰ ਪਵਨ ਮਦਾਨ, ਇੱਕ ਸੌ ਉਨੱਤੀ ਮਕਾਨ ਨੰਬਰ, ਸਿਰਸਾ, ਹਰਿਆਣਾ, ਇਹ ਵੀ ਹਰਿਆਣੇ ਦੇ ਨੂੰ। ਫਿਰ ਚੌਥੇ ਨੰਬਰ ਤੇ ਆ ਦੇਖ ਲਓ, ਸੋਨੂ ਬੋਲਣ ਹਰਪਾਲ ਸਿੰਘ, ਤਹਿਸੀਲ ਟੋਹਾਣਾ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ। ਦਲੀਪ ਕੁਮਾਰ ਮਖੂਰਾਮ, ਤਹਿਸੀਲ ਸੂਰਤਗੜ੍ਹ, ਗੰਗਾਨਗਰ, ਰਾਜਸਥਾਨ। ਆ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਰੋਹਿਤ ਪੁੱਤਰ ਸਰਜੀਤ ਸਿੰਘ, ਪਿੰਡ ਤੇ ਡਾਕਖਾਨਾ ਇੱਦਾਂ ਛੋਈ, ਟੋਹਾਣਾ, ਹਰਿਆਣਾ। ਫਿਰ ਸੱਤਵੇਂ ਦੇ ਭੀਮ ਸੈਨ ਪੁੱਤਰ ਜਵਾਹਰ ਲਾਲ, ਪਿੰਡ ਪ੍ਰਤਾਪਪੁਰਾ, ਗੰਗਾਨਗਰ, ਰਾਜਸਥਾਨ, ਰਾਜਸਥਾਨ ਵਾਲੇ ਆ ਗਏ। ਮਹੀਪਾਲ ਪੁੱਤਰ ਰਾਜਕੁਮਾਰ, ਤਹਿਸੀਲ ਟੋਹਾਣਾ, ਹਰਿਆਣਾ। ਅਸ਼ੋਕ ਕੁਮਾਰ ਪੁੱਤਰ ਪ੍ਰੇਮ ਕੁਮਾਰ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ। ਫਿਰ ਸ਼ਾਮ ਸੁੰਦਰ ਪੁੱਤਰ ਵਿਨੋਦ ਕੁਮਾਰ, ਜ਼ਿਲ੍ਹਾ ਸਿਰਸਾ, ਹਰਿਆਣਾ। ਫਿਰ ਗਿਆਰ੍ਹਵੇਂ ਤੇ ਰਕੇਸ਼ ਚੰਦਰ ਪੁੱਤਰ ਰਾਮਕਰਨ, ਹਨੂਮਾਨਗੜ੍ਹ ਜ਼ਿਲ੍ਹਾ ਤੇ ਰਾਜਸਥਾਨ ਵਾਲਾ। ਹੁਣ ਜਾ ਕੇ ਬਾਰ੍ਹਵੇਂ ਨੰਬਰ ਤੇ ਸਾਡੀ ਵਾਰੀ ਆਈ ਹੈ ਸੁਖਵਿੰਦਰ ਸਿੰਘ ਪੁੱਤਰ ਮੱਖਣ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਤੇ ਪੰਜਾਬ। ਹੁਣ ਤੁਸੀਂ ਇਹ ਦੇਖੋ ਵੀ ਸਾਡੀਆਂ ਨੌਕਰੀਆਂ ਤੇ ਕਾਬਜ਼ ਓਲੇ ਹੋ ਗਏ। ਬਾਈ ਭਗਵੰਤ ਸਿੰਘ ਮਾਨ, ਤੈਨੂੰ ਚੰਡੀਗੜ੍ਹ ਅਸੀਂ ਪ੍ਰੈਸ ਕਾਨਫਰੰਸਾਂ ਕਰਕੇ ਰੌਲਾ ਪਾ ਪਾ ਕਹਿਤਾ, ਉਹ ਸਾਡੀਆਂ ਨੌਕਰੀਆਂ ਸਾਡੇ ਮੁੰਡਿਆਂ ਨੂੰ ਦੇ, ਡੋਮੀਸਾਈਲ ਲਾਜ਼ਮੀ ਕਰੋ, ਡੋਮੀਸਾਈਲ ਲਾਜ਼ਮੀ ਕਰੋ। ਆ ਹੁਣ ਮੈਂ ਇੱਕ ਤੁਹਾਨੂੰ ਪਰਸੋਂ ਚੌਥੇ ਦੀ ਘਟਨਾ ਸੁਣਾਉਣਾ। ਸਾਡੇ ਇੱਥੇ ਮੁਸਲਮਾਨ ਨੇ ਕੋਈ ਆਏ ਉਧਰੋਂ, ਮੈਨੂੰ ਕਹਿੰਦਾ ਸਰ ਜੀ ਇੱਥੇ ਆਪਣਾ ਐਮਸੀ ਕੌਣ ਆ? ਮੈਂ ਕੀ ਗੱਲ? ਕਹਿੰਦਾ ਮੈਂ ਆਧਾਰ ਕਾਰਡ ਬਣਵਾਉਣਾ। ਤੁਸੀਂ ਆ ਦੇਖ ਲਓ, ਬਸ ਉਹ ਗਿਆ ਜਾ ਕੇ ਸਾਈਨ ਕਰ ਦੂ ਤੇ ਉਹਦਾ ਆਧਾਰ ਕਾਰਡ ਬਣ ਜੂ। ਅਸੀਂ ਕੀ ਇੱਥੇ ਠੂਠੇ ਵਜਾਈਏ? ਅਸੀਂ ਕੀ ਕਰੀਏ? ਅਸੀਂ ਕਿੱਧਰ ਨੂੰ ਜਾਈਏ? ਕਿਹੜੇ ਖੂਹ 'ਚ ਛਾਲ ਮਾਰੀਏ? ਸਾਡੀਆਂ ਨੌਕਰੀਆਂ, ਸਾਡੇ ਮੁੰਡੇ ਕੋਈ ਵਿਚਾਰੇ ਵਿਹਲੇ ਫਿਰਦੇ, ਕੋਈ ਕੀ ਕਰਦਾ, ਕੋਈ ਕੀ ਕਰਦਾ, ਅਸੀਂ ਕਿੱਧਰ ਨੂੰ ਜਾਈਏ ਪੰਜਾਬੀਓ? ਸੋ ਸਰਕਾਰਾਂ ਕਿਉਂ ਨਹੀਂ ਸਾਡੇ ਬਾਰੇ ਸੋਚਦੀਆਂ, ਮੈਨੂੰ ਇਹ ਨਹੀਂ ਸਮਝ ਆਉਂਦੀ। ਇਹ ਵੈਟਰਨਰੀ ਇੰਸਪੈਕਟਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ, ਅਠਾਹਠ ਨੌਕਰੀਆਂ ਸੀ, ਅਠਾਹਠਾਂ ਦੇ ਵਿੱਚੋਂ ਨਿਯੁਕਤੀ ਪੱਤਰਾਂ ਚੋਂ ਇੱਕੀ ਹਰਿਆਣੇ ਦੇ ਤੇ ਗਿਆਰਾਂ ਰਾਜਸਥਾਨ ਦੇ ਨੇ। ਸਾਡੇ ਪੱਲੇ ਕੀ ਪਿਆ? ਕੁਛ ਵੀ ਨਹੀਂ। ਸੋ ਇਸ ਲਈ ਅਸੀਂ ਜਾਈਏ ਤਾਂ ਜਾਈਏ ਕਿੱਧਰ ਨੂੰ, ਅਸੀਂ ਕਿਹੜੇ ਰਾਹ ਜਾਈਏ? ਫਿਰ ਕਹਿੰਦੇ ਨੇ ਪੰਜਾਬੀ ਵਿਦੇਸ਼ ਭੱਜਦੇ ਨੇ, ਹੋਰ ਇੱਥੇ ਫਿਰ ਲੈ ਕੇ ਮੁੰਡੇ ਕੁੜੀਆਂ ਕਰਨ ਕੀ? ਨੌਕਰੀਆਂ ਤੁਸੀਂ ਦੇਣੀਆਂ, ਮਾਸਟਰ ਭੈਣ ਜੀਆਂ ਟੈਂਕੀਆਂ ਤੇ ਚੜ੍ਹੇ ਪਏ ਨੇ। ਆ ਜਿਹੜੇ ਵੈਟਰਨਰੀ ਇੰਸਪੈਕਟਰ ਰੱਖਣੇ ਸੀ ਇੱਥੇ ਐ ਸੀ, ਚਲੋ ਸਾਡੇ ਮੁੰਡੇ ਅਠਾਹਠ ਵੈਟਰਨਰੀ ਇੰਸਪੈਕਟਰ ਸੀ ਸਾਡੇ, ਅਠਾਹਠ ਦੇ ਅਠਾਹਠ ਚੋਂ ਤੁਸੀਂ ਦੋ ਪਰਸੈਂਟ ਦੂਜਿਆਂ ਨੂੰ ਦਿੰਦੇ ਤਾਂ ਸਾਡੇ ਮੁੰਡੇ ਸੱਠ ਤਾਂ ਹੁੰਦੇ ਯਾਰ, ਤੇ ਸੱਠਾਂ ਚੋਂ ਸਾਨੂੰ ਤਾਂ ਨੌਕਰੀ ਨਹੀਂ ਮਿਲੀ, ਇੱਕੀ ਹਰਿਆਣਾ ਲੈ ਗਿਆ, ਗਿਆਰਾਂ ਰਾਜਸਥਾਨ ਰਹਿ ਗਿਆ। ਇਹ ਤੂੰ ਸ਼ਰਮਨਾਕ ਗੱਲ ਕੀ ਹੋ ਸਕਦੀ ਆ ਬਾਈ ਭਗਵੰਤ ਸਿੰਘ ਮਾਨ, ਤੇਰੇ ਤੇ ਉਮੀਦ ਆ, ਤੂੰ ਪੰਜਾਬ ਦਾ ਪੁੱਤ ਆ ਯਾਰ, ਤੂੰ ਹੀ ਇਹੋ ਜਿਹੇ ਕੁਛ, ਤੂੰ ਹੀ ਨਹੀਂ ਇੱਕ ਡੋਮੀਸਾਈਲ ਲਾਜ਼ਮੀ ਕਰ ਸਕਦਾ ਯਾਰ।
ਹੁਣ ਅਗਲੀ ਗੱਲ ਮੈਂ ਨਾ ਇੱਕ ਇੱਕ ਗੱਲ ਹੋਰ ਕਰਦਾ, ਬਾਨਵੇਂ ਇੱਕ ਸੌ ਬਾਨਵੇਂ ਸੀਗੀਆਂ ਸਰਕਾਰੀ ਕਾਲਜ ਬੱਤੀ ਚੰਡੀਗੜ੍ਹ ਦੇ ਵਿੱਚ, ਜਿਹੜੀਆਂ ਕਿ ਨਰਸਿੰਗ ਦੀਆਂ ਨਰਸਿੰਗ ਅਫੀਸਰ ਦੀਆਂ ਪੋਸਟਾਂ ਸੀ। ਇਹ ਮੁੰਡੇ ਕੁੜੀਆਂ ਦੋਨੇ ਹੁੰਦੇ ਨੇ। ਸੈਕਟਰ ਬੱਤੀ ਚੰਡੀਗੜ੍ਹ ਹਾਵਤ ਸੀ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਤੇ ਸੁਣ ਕੇ ਹੈਰਾਨ ਰਹਿ ਜਾਓਗੇ, ਆ ਮੈਂ ਅੰਕੜੇ ਲਿਆਂਦੇ ਨੇ, ਆ ਤੁਹਾਡੀ ਸਕਰੀਨ ਤੇ ਵੀ ਦਿਖਾਊਂਗਾ ਮੈਂ। ਇੱਕ ਸੌ ਬਾਨਵੇਂ ਸਰਕਾਰੀ ਕਾਲਜ ਬੱਤੀ ਦੇ ਵਿੱਚ ਪੋਸਟਾਂ ਸੀਗੀਆਂ ਮੈਂ ਨਰਸਿੰਗ ਅਫੀਸਰ ਦੀਆਂ। ਇਹ ਚੋਂ ਮੈਰਿਟ ਲਿਸਟ ਦੇ ਵਿੱਚੋਂ ਪੰਜਾਬ ਦੇ ਸਿਰਫ ਦਸ ਕੈਂਡੀਡੇਟ ਨੇ ਤੇ ਬਾਰਾਂ ਨੇ ਚੰਡੀਗੜ੍ਹ ਦੇ। ਬਾਰਾਂ ਤੇ ਦਸ ਬਾਈ, ਬਾਕੀ ਇੱਕ ਸੌ ਬਾਨਵੇਂ ਚੋਂ ਬਾਈ ਘਟਾ ਲਓ, ਇੱਕ ਸੌ ਸੱਤਰ ਕੈਂਡੀਡੇਟ ਜਿਹੜੇ ਕਿ ਹਰਿਆਣਾ, ਰਾਜਸਥਾਨ, ਦਿੱਲੀ, ਹਿਮਾਚਲ, ਉੱਤਰਾਖੰਡ ਦੇ ਨੇ। ਇੱਕ ਸੌ ਪੈਂਹਠ ਤੋਂ ਵੱਧ ਬੰਦੇ ਇਹ ਸਿਲੈਕਟ ਹੋਏ ਨੇ। ਇੱਕ ਸੌ ਪੈਂਹਠ, ਇੱਕ ਸੌ ਬਾਨਵੇਂ ਚੋਂ ਮੰਨ ਲਓ ਆਪਾਂ ਕੱਢੀਏ ਬਾਈ, ਤੇ ਦਸ ਸਰ ਪੰਜਾਬ ਦੇ ਨੇ, ਬਾਰਾਂ ਚੰਡੀਗੜ੍ਹ ਦੇ ਨੇ। ਆ ਕੱਲੀ ਕੱਲੀ ਲਿਸਟ ਦੇ ਵਿੱਚ ਨਾਮ ਚਿਣਿਆ ਪਿਆ ਹੈ, ਆ ਪੜ੍ਹ ਲਿਓ। ਮੈਂ ਕੱਲੀ ਕੱਲੀ ਲਿਸਟ ਤੁਹਾਨੂੰ ਦਿਖਾ ਰਿਹਾ, ਸਕਰੀਨ ਤੇ ਤੁਸੀਂ ਦੇਖ ਰਹੇ ਹੋ ਸਕਰੋਲਿੰਗ, ਕੱਲੀ ਕੱਲੀ ਲਿਸਟ ਪੜ੍ਹ ਲਓ। ਸਾਡੇ ਪੰਜਾਬ ਦੇ ਸਿਰਫ ਦਸ ਕੈਂਡੀਡੇਟ, ਇੱਕ ਸੌ ਬਾਨਵੇਂ ਚੋਂ ਕਿੰਨੇ ਪਰਸੈਂਟ ਹੋਇਆ? ਇਹ ਚੰਡੀਗੜ੍ਹ ਦੀ ਜਿਹੜੀ ਪੰਜਾਬ ਦੀ ਰਾਜਧਾਨੀ ਆ, ਇਹ ਉਹ ਚੰਡੀਗੜ੍ਹ ਦੀ ਗੱਲ ਕਰਦਾ ਜਿਹੜੀ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ, ਜਿੱਥੇ ਸਾਡੇ ਪਿੰਡ ਹੁੰਦੇ ਸੀ, ਲੋਕ ਡੰਗਰ ਵੱਛੇ ਬੰਨ੍ਹਦੇ ਸੀ, ਅੱਜ ਜਿਹੜਾ ਚੰਡੀਗੜ੍ਹ ਹੈ ਇਹ ਸਾਡਾ ਚੰਡੀਗੜ੍ਹ, ਪੰਜਾਬ ਦੀ ਜਿਹੜੀ ਪੰਜਾਬ ਦੀਆਂ ਜ਼ਮੀਨਾਂ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ, ਉਸ ਚੰਡੀਗੜ੍ਹ ਦੀ ਗੱਲ। ਸੋ ਕਿੱਥੇ ਜਾਵਾਂਗੇ ਅਸੀਂ? ਆ proper A to Z data ਮੈਂ ਤੁਹਾਨੂੰ ਆ ਤੁਹਾਡੀ ਸਕਰੀਨ ਤੇ ਸਕਰੋਲਿੰਗ ਕਰ ਰਿਹਾ ਹੁਣ, ਤੁਸੀਂ ਦੇਖ ਰਹੇ ਹੋ, A to Z data ਮੈਂ ਤੁਹਾਨੂੰ ਦਿਖਾ। ਸੋ ਇਸ ਲਈ ਤੁਹਾਨੂੰ ਮੈਂ ਬੇਨਤੀ ਕਰਦਾ, ਸਰਕਾਰਾਂ ਨੂੰ ਬੇਨਤੀ ਕਰਦਾ, ਸੈਂਟਰ ਸਰਕਾਰ ਨੂੰ ਬੇਨਤੀ ਯਾਰ, ਸਾਡੇ ਮੁੰਡੇ ਕੁੜੀਆਂ ਨੂੰ ਚੰਡੀਗੜ੍ਹ ਦੇ ਵਿੱਚ, ਕਿਉਂਕਿ ਸਾਡੇ ਵਾਲੇ ਇਸ ਪਾਸੇ ਜਾ ਹੀ ਨਹੀਂ ਰਹੇ। ਅਸੀਂ ਤਾਂ ਵਿਦੇਸ਼ਾਂ ਨੂੰ ਦੌੜ ਫੜੀ ਹੋਈ ਆ, ਚੱਲ ਵਿਦੇਸ਼। ਓਏ ਇੱਥੇ ਭਈਏ ਰਾਜ ਕਰਨਗੇ, ਭਈਏ ਐਸਐਚਓ ਤੋਂ ਲੈ ਕੇ ਡਿਪਟੀ ਤੱਕ, ਐਸਡੀਐਮ, ਤਹਿਸੀਲਾਂ, ਕਚਹਿਰੀਆਂ ਭਈਏ ਲੱਗਣਗੇ। ਆਉਣ ਵਾਲੀਆਂ ਜਨਰੇਸ਼ਨ ਉਹ ਕਹਿਣਗੇ ਉਹ ਸਰਦਾਰ ਉੱਥੇ ਜਾ ਕੇ ਦਰਾਂ 'ਚ ਖੜ ਜਾ, ਅਸੀਂ ਨਹੀਂ ਕੰਮ ਕਰਦੇ ਤੇਰਾ, ਫਿਰ ਕੀ ਕਰ ਲਵਾਂਗੇ। ਸਾਡੇ ਮੁੰਡੇ ਕੁੜੀਆਂ ਨੂੰ ਕਹਿਣਾ ਚਾਹੁੰਦਾ, ਚੰਡੀਗੜ੍ਹ ਵਾਲੀਆਂ ਨਰਸਿੰਗ ਦੀਆਂ ਪੋਸਟਾਂ ਉਹ ਉੱਥੇ ਉੱਥੇ ਲੱਗ ਜਾਓ, ਓਏ ਉੱਥੇ ਲੱਗ ਜਾਓ, ਇੱਧਰ ਅਪਲਾਈ ਕਰ ਲਓ, ਇੱਧਰ ਇੱਧਰ ਮਰ ਲਈਏ ਅਸੀਂ ਯਾਰ। ਮੇਰੇ ਤੋਂ ਮਾਫ ਕਰਿਓ, ਗੁੱਸੇ 'ਚ ਬੋਲਿਆ ਜਾਂਦਾ ਯਾਰ। ਅਸੀਂ ਤਾਂ ਵਿਦੇਸ਼ਾਂ ਦੀ ਦੌੜ ਫੜ ਲਈ ਯਾਰ। ਅਸੀਂ ਆਪਦੇ ਘਰ ਬਾਹਰ ਜਿਹੜੀਆਂ ਜਿੱਥੇ ਅਸੀਂ ਜੰਮੇ ਪਲੇ ਉਹ ਵੇਚ ਵੱਟ ਕੇ ਅਸੀਂ ਬਾਹਰ ਨੂੰ ਤੁਰ ਪਏ। ਬਾਹਰ ਵਾਲਿਆਂ ਨਾਲ ਗੱਲ ਕਰੋ, ਫੋਨ ਆਉਂਦੇ ਨੇ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਸਾਰੇ ਮੁਲਕਾਂ ਤੋਂ, ਕਹਿਣਗੇ ਯਾਰ ਬਾਈ ਵਾਪਸ ਮੁੜਨ ਨੂੰ ਜੀ ਕਰਦਾ, ਵਾਪਸ ਮੁੜਨ ਨੂੰ। ਉਹ ਆਪਦੇ ਨਾਲੋਂ ਨਾ ਟੁੱਟੋ, ਆਪਦੀ ਮਿੱਟੀ ਨਾਲੋਂ ਨਾ ਟੁੱਟੋ, ਹੱਥ ਵਾਸਤਾ, ਉਹ ਰੱਬ ਦਾ ਵਾਸਤਾ, ਹੱਥ ਬੰਨਿਓ ਤੁਹਾਨੂੰ, ਇੱਥੇ ਰਹਿ ਕੇ ਨੌਕਰੀ ਕਰ ਲਓ। ਆ ਬੜੀ ਬੜੀ ਸੋਹਣੀ ਤਨਖਾਹ ਹੈ ਜਿਹੜੇ ਆਹ ਨਰਸਿੰਗ ਸਟਾਫ ਹੈ ਇਹ 'ਚ ਯਾਰ, ਇੱਥੇ ਰਹਿ ਲਓ ਬਾਈ, ਇਸ ਪੰਜਾਬ ਨੂੰ ਸਾਂਭ ਲਈਏ ਬਾਈ। ਸਿਰਫ ਦਸ ਪੋਸਟਾਂ ਪੰਜਾਬ ਦੀਆਂ ਯਾਰ, ਇੱਕ ਸੌ ਬਾਨਵੇਂ ਚ ਚੰਡੀਗੜ੍ਹ ਦੇ ਵਿੱਚ। ਸੋ ਇਸ ਲਈ ਮੈਂ ਇਹ ਤਾਂ ਆਪਦੇ ਆਪਦੇ ਨੌਜਵਾਨ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ, ਤੇ ਇਹਦੇ ਨਾਲ ਹੀ ਬਾਈ ਭਗਵੰਤ ਸਿੰਘ ਮਾਨ ਨੂੰ ਇੱਕ ਵਾਰ ਫਿਰ ਉਹੀ ਬੇਨਤੀ ਦੁਹਰਾਉਣਾ, ਜਿਹੜੀਆਂ ਅਠਾਹਠ ਵੈਟਰੀ ਵੈਟਰਨਰੀ ਇੰਸਪੈਕਟਰਾਂ ਦੇ ਨਿਯੁਕਤੀ ਪੱਤਰ ਚੋਂ ਇੱਕੀ ਹਰਿਆਣਾ ਤੇ ਗਿਆਰਾਂ ਰਾਜਸਥਾਨ ਲੈ ਗਿਆ। ਤੁਹਾਨੂੰ ਬਾਈ ਜੀ ਭਗਵੰਤ ਸਿੰਘ ਮਾਨ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੀਆਂ ਵੀ ਆਉਣ ਵਾਲੀਆਂ ਸਰਕਾਰੀ ਨੌਕਰੀਆਂ ਵਿੱਚ ਸਾਡੇ ਮੁੰਡੇ ਸਿਲੈਕਟ ਕਰਨੇ, ਉੱਥੇ ਡੋਮੀਸਾਈਲ ਲਾਜ਼ਮੀ ਕਰ ਦਿਓ, ਜਿਹੜਾ ਘੱਟੋ ਘੱਟ ਵੀਹ ਸਾਲ ਪੱਚੀ ਸਾਲ ਪੰਜਾਬ ਦਾ ਬਸ਼ਿੰਦਾ ਹੋਵੇ।
ਚਾਹੇ ਉਹ ਹਿੰਦੂ, ਮੁਸਲਮ, ਈਸਾਈ, ਸਿੱਖ, ਕੋਈ ਵੀ ਆ, ਜਾਤ ਇਹ ਚ ਮੈਟਰ ਨਹੀਂ ਕਰਦੀ, ਉਹਨਾਂ ਨੂੰ ਨੌਕਰੀਆਂ ਦਿਓ, ਸਾਡੀਆਂ ਨੌਕਰੀਆਂ ਸਾਨੂੰ ਦਿਓ। ਭਗਵੰਤ ਸਿੰਘ ਮਾਨ, ਤੁਸੀਂ ਇਹ ਕਰ ਸਕਦੇ ਹੋ, ਕਿਰਪਾ ਕਰਕੇ ਇਹ ਕਰੋ। ਇਹ ਬਦਲਾਵ ਲਈ ਨਹੀਂ ਅਸੀਂ ਤੁਹਾਨੂੰ ਲੈ ਕੇ ਆਏ। ਪਹਿਲਾਂ ਹੀ ਅਸੀਂ ਤਾਂ ਉੱਜੜੇ ਪਏ ਸੀ ਸੱਤਰ ਸਾਲਾਂ ਦੇ, ਤੁਹਾਨੂੰ ਤਾਂ ਲੈ ਕੇ ਆਏ ਆ, ਥਾਂ ਪਿੱਟ ਸਿਆਪਾ ਹੋਇਆ ਵੀ ਆ ਕੇ ਸਾਡਾ ਕੁਛ ਸੁਧਾਰਨਗੇ, ਪੰਜਾਬ ਦਾ ਕੁਛ ਸੁਧਾਰਨਗੇ। ਆਹ ਪੰਜਾਬ ਦਾ ਸੁਧਾਰਨਾ ਹੱਥਾਂ 'ਚ ਠੂਠੇ ਫੜਾ ਕੇ ਸਾਨੂੰ ਮੰਗਤੇ ਬਣਾਉਣਾ ਯਾਰ। ਅਸੀਂ ਹੋਰਾਂ ਰਾਜਾਂ ਵੱਲ ਝਾਕੀਏ ਵੀ ਹੁਣ ਸਾਨੂੰ ਨੌਕਰੀ ਮਿਲਦੀ, ਹੁਣ ਨਹੀਂ ਮਿਲਦੀ, ਕੀ ਕਰੀਏ, ਕਿੱਧਰ ਨੂੰ ਜਾਈਏ? ਸੋ ਇਸ ਲਈ ਪੰਜਾਬੀ ਉਹ ਅਹਿਮ ਮੁੱਦਾ ਲੈ ਕੇ ਆਇਆ ਇੱਕ। ਕੱਲ ਜਾਂ ਪਰਸੋਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਹੋਰਾਂ ਨੇ ਜਿਹੜੇ ਪੰਜਾਬ ਦੇ ਵਿੱਚ ਵੈਟਰਨਰੀ ਦੇ ਜਿਹੜੇ ਇੰਸਪੈਕਟਰ ਨੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ। ਅਠਾਹਠ ਨੌਕਰੀਆਂ ਤੇ ਨਿਯੁਕਤੀ ਪੱਤਰ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕੀ ਹਰਿਆਣੇ ਦੇ ਤੇ ਗਿਆਰਾਂ ਰਾਜਸਥਾਨ ਦੇ ਨੇ ਪੰਜਾਬੀਓ। ਅਸੀਂ ਕੀ ਇੱਥੇ ਠੂਠੇ ਫੜ ਕੇ ਠਣ ਠਣ ਗੋਪਾਲ ਕਰੀਏ? ਸਾਡੇ ਪੰਜਾਬੀ ਨੌਜਵਾਨ ਕਿੱਧਰ ਨੂੰ ਜਾਣ? ਕੀ ਇਹ ਰੇਹਾਂ ਸਪਰੇਹਾਂ ਪੀ ਕੇ ਮਰਨ ਜਾਂ ਅਸੀਂ ਵਿਦੇਸ਼ਾਂ ਦੀ ਧਰਤੀ ਵੱਲ ਨੂੰ ਭੱਜੀਏ ਆਈਲੈਟਸ ਕਰਕੇ? ਸਾਡਾ ਪੰਜਾਬ, ਸਾਡੀ ਰੰਗਲੀ ਧਰਤੀ, ਇੱਥੇ ਸਾਡਾ ਅਧਿਕਾਰ ਹੀ ਨਹੀਂ ਰਿਹਾ। ਸਾਡੀਆਂ ਸਰਕਾਰੀਆਂ ਨੌਕਰੀਆਂ ਤੇ ਕਾਬਜ ਕੋਈ ਹੋਰ ਰਾਜਾਂ ਵਾਲੇ ਹੋ ਰਹੇ ਨੇ। ਗੱਲ ਇਹ ਨਹੀਂ ਹੈ ਵੀ ਕਿਉਂ ਹੋ ਰਹੇ ਨੇ ਜਾਂ ਮੇਰਾ ਦੂਜੇ ਰਾਜਾਂ ਨਾਲ ਵਿਰੋਧ ਹੈ, ਨਹੀਂ ਯਾਰ, ਉਹ ਸਾਨੂੰ ਨੌਕਰੀਆਂ ਦਿੰਦੇ ਨੇ, ਸਾਡੇ ਵਾਲੇ ਤਾਂ ਭੁੱਖੇ ਮਰੀ ਜਾਂਦੇ ਨੇ, ਦਿਹਾੜੀਆਂ ਕਰੀ ਜਾਂਦੇ ਨੇ, ਸਪਰੇਹਾਂ ਪੀ ਜਾਂਦੇ ਨੇ, ਵਿਹਲੇ ਨਸ਼ਿਆਂ ਤੇ ਲੱਗੀ ਜਾਂਦੇ ਨੇ। ਯਾਰ ਤੁਸੀਂ ਸਾਡੀਆਂ ਨੌਕਰੀਆਂ ਚੱਕ ਕੇ ਹੋਰਾਂ ਨੂੰ ਦੇਈ ਜਾਂਦੇ ਹੋ। ਆ ਮੈਂ ਉਹਦੇ ਵਿੱਚੋਂ ਤੁਹਾਨੂੰ ਮੈਂ ਥੋੜ੍ਹੇ ਜਿਹੇ ਸੁਣਾਉਣਾ। ਪਹਿਲੀ ਪਹਿਲੀ ਨਿਯੁਕਤੀ ਪੱਤਰ ਮਿਊਸ਼ ਪੁੱਤਰ ਮਨੋਜ ਕੁਮਾਰ, ਵਾਰਡ ਨੰਬਰ ਇੱਕੀ, ਮੰਡੀ ਡੱਬਵਾਲੀ, ਜ਼ਿਲ੍ਹਾ ਸਿਰਸਾ, ਹਰਿਆਣਾ। ਆ ਤੁਸੀਂ ਦੇਖ ਰਹੇ ਹੋ ਸਕਰੀਨ ਤੇ। ਫਿਰ ਉਮੇਸ਼ ਸ਼ਰਮਾ ਪੁੱਤਰ ਅਸ਼ੋਕ ਸ਼ਰਮਾ, ਕੁਰੂਕਸ਼ੇਤਰ, ਹਰਿਆਣਾ। ਦਿਵਾਂਸ਼ੂ ਮਦਾਨ ਪਵਨ ਪੁੱਤਰ ਪਵਨ ਮਦਾਨ, ਇੱਕ ਸੌ ਉਨੱਤੀ ਮਕਾਨ ਨੰਬਰ, ਸਿਰਸਾ, ਹਰਿਆਣਾ, ਇਹ ਵੀ ਹਰਿਆਣੇ ਦੇ ਨੂੰ। ਫਿਰ ਚੌਥੇ ਨੰਬਰ ਤੇ ਆ ਦੇਖ ਲਓ, ਸੋਨੂ ਬੋਲਣ ਹਰਪਾਲ ਸਿੰਘ, ਤਹਿਸੀਲ ਟੋਹਾਣਾ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ। ਦਲੀਪ ਕੁਮਾਰ ਮਖੂਰਾਮ, ਤਹਿਸੀਲ ਸੂਰਤਗੜ੍ਹ, ਗੰਗਾਨਗਰ, ਰਾਜਸਥਾਨ। ਆ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਰੋਹਿਤ ਪੁੱਤਰ ਸਰਜੀਤ ਸਿੰਘ, ਪਿੰਡ ਤੇ ਡਾਕਖਾਨਾ ਇੱਦਾਂ ਛੋਈ, ਟੋਹਾਣਾ, ਹਰਿਆਣਾ। ਫਿਰ ਸੱਤਵੇਂ ਦੇ ਭੀਮ ਸੈਨ ਪੁੱਤਰ ਜਵਾਹਰ ਲਾਲ, ਪਿੰਡ ਪ੍ਰਤਾਪਪੁਰਾ, ਗੰਗਾਨਗਰ, ਰਾਜਸਥਾਨ, ਰਾਜਸਥਾਨ ਵਾਲੇ ਆ ਗਏ। ਮਹੀਪਾਲ ਪੁੱਤਰ ਰਾਜਕੁਮਾਰ, ਤਹਿਸੀਲ ਟੋਹਾਣਾ, ਹਰਿਆਣਾ। ਅਸ਼ੋਕ ਕੁਮਾਰ ਪੁੱਤਰ ਪ੍ਰੇਮ ਕੁਮਾਰ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ। ਫਿਰ ਸ਼ਾਮ ਸੁੰਦਰ ਪੁੱਤਰ ਵਿਨੋਦ ਕੁਮਾਰ, ਜ਼ਿਲ੍ਹਾ ਸਿਰਸਾ, ਹਰਿਆਣਾ। ਫਿਰ ਗਿਆਰ੍ਹਵੇਂ ਤੇ ਰਕੇਸ਼ ਚੰਦਰ ਪੁੱਤਰ ਰਾਮਕਰਨ, ਹਨੂਮਾਨਗੜ੍ਹ ਜ਼ਿਲ੍ਹਾ ਤੇ ਰਾਜਸਥਾਨ ਵਾਲਾ। ਹੁਣ ਜਾ ਕੇ ਬਾਰ੍ਹਵੇਂ ਨੰਬਰ ਤੇ ਸਾਡੀ ਵਾਰੇ ਆਈ ਹੈ ਸੁਖਵਿੰਦਰ ਸਿੰਘ ਪੁੱਤਰ ਮੱਖਣ।